ਮੈਨੂੰ ਯਾਰ ਹੁਣੇ ਹੁਣੇ ਫੋਨ ਆਇਆ, ਕਹਿੰਦੇ ਸਾਡੇ ਏਰੀਏ ਦੇ ਵਿੱਚ ਸੋਲਰ ਵਾਲੀ ਮੋਟਰ ਲੱਗੀ ਆ ਤੇ ਯਾਰ ਪਾਣੀ ਦੇ ਬੜੇ ਕੜੈਲ ਕੱਢਦੀ ਆ। ਸਾਡੇ ਏਰੀਏ ਦੇ ਵਿੱਚ ਤਾਂ ਲੋਕ ਔਖੇ ਹੀ ਬਹੁਤ ਆ, ਤਾਂ ਸੋਚ ਹੀ ਨਹੀਂ ਸਕਦੇ ਕਿ ਸਾਡੇ ਏਰੀਏ ਦੇ ਵਿੱਚ ਸੋਲਰ ਵਾਲੀ ਮੋਟਰ ਆ ਜਿਹੜੀ ਉਹ ਪਾਣੀ ਪੂਰਾ ਕੱਢ ਸਕਦੀ ਆ। ਸਾਡੇ ਮਿੱਤਰ ਨੇ ਲਵਾਈ ਆ ਯਾਰ, ਜਾ ਕੇ ਚੈੱਕ ਕਰਕੇ ਆਉਂਦੇ ਆ। ਬਸ ਹਜੇ ਸੂਰਜ ਚੜ੍ਹਿਆ ਹੀ ਆ, ਮਤਲਬ ਬੱਦਲਾਂ ਜਿਹਾ ਨਾ, ਥੋੜ੍ਹੀ ਜਿਹੀ ਬੱਦਲਬਾਈ ਜੀ ਦਾ ਮੌਸਮ ਆ, ਆਪਾਂ ਕਹਿ ਸਕਦੇ ਹਾਂ ਕਿ ਨਾ ਜਿਹੜੀ ਧੁੱਪ ਆ ਉਹ ਉਵੇਂ ਜਿਹਾ ਜਿਵੇਂ ਐਨਕਾਂ ਜਿਹੀਆਂ ਨਹੀਂ ਬੰਦੇ ਦੇ ਲੱਗੀਆਂ ਹੁੰਦੀਆਂ, ਥੋੜ੍ਹੀ ਜਿਹੀ ਉਵੇਂ ਦੀ ਧੁੱਪ ਆ। ਓਏ ਗੱਡੀ ਦਾ ਸ਼ੀਸ਼ਾ ਸਾਫ਼ ਕਰੋ, ਓਏ ਗੱਡੀ ਦਾ ਸ਼ੀਸ਼ਾ, ਗੱਡੀ ਦਾ ਸ਼ੀਸ਼ਾ ਸਾਫ਼ ਕਰੋ। ਚਲੋ ਚੱਲ ਗਏ, ਗੱਡੀ ਦਾ ਸ਼ੀਸ਼ਾ ਸਾਫ਼ ਕਰਨ ਵਾਲਾ ਯਾਰ ਮਾੜਾ ਜਿਹਾ ਬਾਹਲਾ ਭੈੜਾ ਲੱਗਦਾ।
ਉਹ ਤੋਂ ਕਰ ਲਈਏ।
ਚਲੋ ਚੱਲ ਗਏ, ਆ ਜਾਓ। ਆਪਾਂ ਇੱਕ ਗਲਤੀ ਕੀਤੀ, ਆਪਾਂ ਬੰਦੇ ਲਿਆਉਣੇ ਸੀ ਪਿੰਡ ਦੇ ਪੰਜ ਚਾਰ ਨਾਲ, ਆਪਣੀ ਗੱਲ ਤੇ ਯਕੀਨ ਨਹੀਂ ਕਰਨਾ ਵੀ ਇਹਦੇ ਹੈਂ ਪਿੰਡ ਦੇ ਪਹੁੰਚੇ ਹੋਣਗੇ।
ਪਹੁੰਚੇ ਹੋਣਗੇ, ਪਹੁੰਚੇ ਹੋਣਗੇ ਪਿੰਡ ਦੇ ਤਾਂ ਪਹਿਲਾਂ ਪਹਿਲਾਂ।
ਚਲ ਆਹ ਗੱਲ ਚੰਗੀ ਆ, ਨਹੀਂ ਪਿੰਡ ਦੇ ਬੰਦਿਆਂ ਨੇ ਯਕੀਨ ਨਹੀਂ ਕਰਨਾ ਵੀ ਆਪਣੇ ਏਰੀਏ 'ਚ ਸੋਲਰ ਵਾਲੀ ਮੋਟਰ ਚੱਲਦੀ ਆ, ਵੀ ਤੇ ਪਾਣੀ ਨਾ ਬਾਹਲਾ ਥੋੜਾ ਕੱਢਦੀ ਹੋਵੇ ਓਏ, ਹਨਾ।
ਨਹੀਂ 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 ਪਹੁੰਚੇ ਵੀ ਹੋਣ। ਪਾਣੀ ਤਾਂ ਧੁੱਪ ਦੇ ਸਿਰ ਤੇ ਆ। ਆ ਉੱਥੇ ਜੇ ਆ ਚਾਚੂ, ਉਹ ਉਹਦੇ ਲੱਗਿਆ।
ਉਹ ਸੇ ਉਹ ਸੇ ਲੱਗੀ ਵੀ, ਉਹ ਸੇ ਲੱਗੀ ਯਾਰ, ਛਤਰੇ ਜੇ ਵੀ ਥੋੜੇ ਹੀ ਲੱਗੇ ਆ, ਉਹ ਛਤਰੇ ਜੇ ਵੀ ਥੋੜੇ ਹੀ ਆ।
ਹੂੰ ਹੂੰ ਹੈਂ, ਪਈ ਦੇਖ ਤੂੰ ਮਾੜੀ ਜਿਹੀ ਕਿਹੜੀ ਜਾਂਦੀ ਆ ਹੁਣ।
ਅਹੀ ਉਹ ਸੇ ਬੰਦੇ ਬੈਠੇ ਖੇਲ ਤੇ।
ਹਾਂ ਪਹੀ
ਲੈ ਵੀ ਇੱਕ ਗੱਲ ਕਨਫਰਮ ਕਰ ਲਓ ਪਹਿਲਾਂ ਹੀ ਕਿ ਮੌਕੇ ਤੇ ਚਲਾ ਕੇ ਦੇਖਣੀ ਆ।
ਚਲਾ ਕੇ ਦੇਖਾਂਗੇ ਮੌਕੇ ਤੇ।
ਆ ਜਾਓ, ਸਾਡੇ ਪਿੰਡ ਵਾਸਤੇ ਅਜੂਬੇ ਵਾਲੀ ਗੱਲ ਆ ਇਹ, ਪਰ ਬੰਦੇ ਪਿੰਡ ਦੇ ਗਵਾਹੀ ਦੇਣ ਵਾਸਤੇ ਖੜੇ ਆ, ਬੰਦੇ ਪਿੰਡ ਦੇ ਹੈਗੇ ਆ। ਚਲੋ ਮੈਂ ਨਾ ਪਹਿਲਾਂ ਚਹਿਣੇ ਗੱਲ ਕਰਦਾ ਸੀ, ਮੈਂ ਕਿਹਾ ਆਪਣੇ ਤੇ ਯਕੀਨ ਨਹੀਂ ਕਰਨਾ ਵੀ ਆਪਣੇ ਏਰੀਏ 'ਚ ਸੋਲਰ ਵਾਲੀ ਮੋਟਰ ਚੱਲੀ ਜਾਂਦੀ ਆ, ਹਨਾ। ਚੱਲ ਦੇਖਦੇ ਆ। ਹੋਰ ਵੀਰੇ ਕੀ ਹਾਲ?
ਬਾਈ ਜੀ ਕੀ ਹਾਲ ਹੈ ਜੀ?
ਹੋਰ ਬਾਈ ਕਿਵੇਂ?
ਬਹੁਤ ਵਧੀਆ ਜੀ।
ਹੋਰ ਵੀਰੇ ਸਤਿ ਸ਼੍ਰੀ ਅਕਾਲ ਬਾਈ। ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ। ਹੋਰ ਰਾਜੂ ਕਿਵੇਂ ਆ? ਕਾਇਮ ਆ?
ਹੋਰ ਬਾਈ ਆਸੀ ਬਾਈ, ਵਧੀਆ ਬਾਈ।
ਧੁੱਪ ਹੈਗੀ ਆ ਉਨੀ ਕੁ ਚੱਲ ਜੂਗੀ ਇਹ? ਇੱਕ ਮਿੰਟ ਦੇਣੇ ਆ ਸਿਸਟਮ ਆ। ਦੇਖ ਯਾਰ, ਮੈਂ ਨਾ ਇਹ ਦੇਖਿਆ ਗੱਲ, ਮੈਂ ਪਤਾ ਕੀ ਸੋਚਦਾ ਸੀ, ਮੈਨੂੰ ਐ ਸੀ, ਮੈਂ ਕਿਹਾ ਯਾਰ ਛਤਰੇ ਜੇ ਥੋੜੇ ਲੱਗੇ ਵੇ ਆ, ਵੀ ਕੋਈ ਉਨੇ ਨਹੀਂ ਜੀ ਜਿੰਨੇ ਵੀ ਇਹ ਵੱਧ ਪਾਵਰ ਪੂਵਰ ਵਾਲੇ ਆ। ਮਾੜਾ ਜਿਹਾ ਦੱਸ ਕਰ ਰਾਜੂ ਇਹਨਾਂ ਬਾਰੇ ਯਾਰ।
ਇਹ ਪੰਦਰਾਂ ਐਚ ਪੀ ਦੀ ਹੈ ਬਾਈ ਮੋਟਰ।
ਕੌਣ ਪੰਦਰਾਂ ਦੀ ਆ ਬਾਈ?
ਹਾਂ ਬਾਈ ਪੰਦਰਾਂ ਦੀ।
ਜਿਵੇਂ ਜਿਵੇਂ ਲੋਕਾਂ ਦੀਆਂ ਪੰਦਰਾਂ ਦੀਆਂ ਮੋਟਰਾਂ, ਇਹ ਭਲਾ ਪਾਣੀ ਓਨਾ ਕੱਢਦੀ ਆ ਜਿੰਨਾ ਪੰਦਰਾਂ ਦੀਆਂ?
ਹਾਂਜੀ ਹਾਂਜੀ। ਹਾਂ ਬਾਈ ਉਹਨਾਂ ਪਾਣੀ ਕੱਢਦੀ ਹੈ, ਤਿੰਨ ਇੰਚੀ ਫੁੱਲ ਕੱਢਦੀ ਹੈ ਬੈਂਡ। ਇਹ ਤੀਹ ਪੈਨਲ ਲੱਗੇ ਹੋਏ ਆ ਬਾਈ ਇਹ।
ਚਲ ਇਹ ਵੀ ਦੇਣ। ਇਹ ਤੀਹ ਪੈਨ ਵਾਲਾ
ਹਾਂ ਹਾਂ ਬਾਈ।
ਤੀਹ ਪੈਨਲ ਆ। ਇਹ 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 ਕਿਹੜੇ ਆ ਜਿਹੜੇ ਆ, ਇਹਨੂੰ ਕੀ ਕਹਿੰਦੇ ਆ? ਮੋਨੋ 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 ਫੇ ਮੋਨੋ।
ਮੋਨੋ ਹਾਫ ਕੱਟ ਆ ਬਾਈ ਇਹ, ਪੰਜ ਸੌ ਪੰਜਾਹ ਵਾਟ ਓਸੋਵਾਲ ਦੀ ਕੰਪਨੀ ਦੇ ਆ।
ਹੂੰ
ਕੰਪਲੀਟਲੀ ਕੈਟ ਹੀ ਹੁੰਦੀ ਆ ਬਾਈ ਆਪਣੇ ਸਾਰੀ ਕੰਪਨੀ ਦੀ।
ਇਹ ਇੰਨੇ ਲੱਗੇ ਵੇ ਆ ਤੇ ਇਹਨਾਂ ਨੂੰ ਸਾਫ਼ ਕਰਨਾ ਪਿਆ ਗੁਰੂਆ।
ਹਾਂਜੀ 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 ਸਾਫ਼ ਕਰਨਾ ਪੈਂਦਾ ਬਾਈ, ਪਾਣੀ ਮਾਰਦੇ ਇਹਦੇ ਉੱਤੇ ਤੇ ਜਿੰਨੇ ਥੋੜਾ ਮਾੜਾ ਮੋਟਾ ਦੋ ਪਰਸੈਂਟ ਦਾ ਫਰਕ ਤਾਂ ਆਹ ਸੇ ਬਾਈ ਆਪਣੇ ਸਾਹਮਣੇ ਹੀ ਆ।
ਤੁਸੀਂ ਆ ਲਵਾਏ ਵਾਲੇ ਬੰਦੇ ਨੂੰ ਵੀ ਪੁੱਛੋ ਪਹਿਲਾਂ, ਜਿਹਨੇ ਲਵਾਇਆ ਥੱਬਾ ਰੁਪਈਆਂ ਦਾ ਲਾਇਆ, ਉਹਦਾ ਤਾਂ ਪਤਾ ਲੱਗੇ ਨਾ ਵੀ ਇਹਨਾਂ ਨੇ ਕਿਤੇ ਬੰਦੇ ਨੂੰ ਬਾਹਲਾ ਚਿਰ ਤਾਂ ਨਹੀਂ ਲਮਕਾਇਆ, ਕੋਈ ਗੱਲਬਾਤ ਐਂ ਤਾਂ ਨਹੀਂ ਕਰਤੀ। ਪਹਿਲਾਂ ਬਾਈ ਉਰੇ ਉਰੇ ਲਿਆਈ, ਬਾਈ ਉਰੇ ਲਿਆਇਓ, ਮੈਕ ਮੈਕ ਦੇ ਦਿਓ ਮੈਨੂੰ।
ਲਓ ਜੀ।
ਪ੍ਰੀਤ ਆ ਫੋਨ ਆ ਫੜ ਲਾ, ਆਹ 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 ਕੈਮਰਾ ਤਾਂ ਤੇਰੀ ਜ਼ਿੰਮੇਵਾਰੀ ਆ ਇਹ, ਮੇਰੀ ਤਾਂ ਹੈ ਨਹੀਂ ਇਹ। ਆ ਜਾ ਬਾਈ, ਕਿਵੇਂ ਆ, ਕਿੰਨੇ ਕੁ ਚਿਰ ਚ ਖੱਜਲ ਖਰਾਬ ਕਿੰਨਾ ਕੀਤਾ ਇਹਨਾਂ ਨੇ ਸਾਡੇ ਬੰਦਿਆਂ ਨੇ ਤੇ?
ਨਹੀਂ, ਕੋਈ ਖੱਜਲ ਖਰਾਬ ਨਹੀਂ ਕੀਤਾ ਇਹਨਾਂ ਨੇ। ਜਿਵੇਂ ਬਸ ਮੋਟਰ ਨੂੰ ਇਹਨਾਂ ਨੇ ਕਿਹਾ ਸੀ ਮੋਟਰ ਆਉਣ ਨੂੰ ਪੰਦਰਾਂ ਕੁ ਦਿਨ ਲੱਗਣਗੇ, ਆਹ ਤਾਂ ਇਹ ਦੋ ਕੁ ਦਿਨ ਹੀ ਫਿੱਟ ਕਰ ਗਏ ਆ ਮੋਟਰ ਆਉਣ ਨੂੰ ਜਿਹੜੇ ਪੰਜ।
ਮਤਲਬ ਜਦੋਂ ਤੁਸੀਂ ਅਪਲਾਈ ਕਰਤਾ ਤੇ ਇਹ ਦੋ ਚੌਂ ਦਿਨਾਂ 'ਚ ਹੀ ਪ੍ਰੋਸੈਸ ਸ਼ੁਰੂ ਹੋ ਗਿਆ।
ਹਾਂ, ਉਦੋਂ ਬਾਅਦ ਚ ਇਹਨਾਂ ਨੇ, ਹਾਂ ਹਾਂ, ਉਹ ਤਾਂ ਮੀਂਹ ਪੈ ਨੇ ਸਾਡਾ ਕੰਮ ਦੋ ਤਿੰਨ ਦਿਨ ਰੁਕਿਆ ਰਿਹਾ, ਉਦੋਂ ਮੀਂਹ ਪੈ ਗਿਆ ਫਰਵਰੀ ਚ, ਤੇ ਨਹੀਂ ਇਹ ਤਾਂ ਸਮਾਨ ਇਹਨਾਂ ਦਾ ਆ ਗਿਆ, ਸਮਾਨ ਵੀ ਉਹਦੇ ਮੀਂਹ ਪੈਂਦੇ ਹੀ ਛੱਡ ਕੇ ਗਏ ਘਰੇ।
ਹਾਂ, ਮਤਲਬ ਤੁਰੰਤ ਵਾਲਾ ਕੇਸ ਆ। ਜੇ ਹੁਣ ਵੀ ਕਿਸੇ ਕੋਈ ਬੰਦਾ ਅਪਲਾਈ ਕਰੂਗਾ ਤਾਂ ਝੋਨੇ ਤੋਂ ਪਹਿਲਾਂ ਪਹਿਲਾਂ ਲਾ ਦਿਓਗੇ?
ਹਾਂ ਹਾਂ ਹਾਂ, ਲੱਗ ਜਾਣਾ ਲੱਗ ਜਾਣਾ।
ਹਾਂ, ਲਾ ਦੇਣੇ ਆ ਬਾਈ।
ਹਾਂ,
ਝੋਨੇ ਤੋਂ ਪਹਿਲਾਂ ਪਹਿਲਾਂ ਲੱਗ ਜੂਗਾ, ਸਹੀ ਆ ਨਾ ਗੱਲਬਾਤ?
ਹਾਂਜੀ ਹਾਂਜੀ, ਲੱਗ ਜਾਂਦਾ ਜੀ। ਹਾਂਜੀ ਹਾਂਜੀ।
ਇਹ ਤਾਂ ਜਾਣੀ ਉਹ ਮੀਂਹ ਨੇ ਦੋ ਤਿੰਨ ਦਿਨ ਅੜਕਾਈ ਰੱਖਿਆ ਕੁਛ ਆ। ਮੋਟਰ ਇਹਨਾਂ ਨੇ ਕਿਹਾ ਸੀ ਮੋਟਰ ਨਹੀਂ ਪੰਦਰਾਂ ਦਿਨ ਮਿਲਣੀ ਗੀ ਵੀ ਸਪੈਸ਼ਲ ਕੋਈ।
ਇਹ ਦਸ ਤੱਕ ਦੀਆਂ ਬਾਈ ਆਪਣੇ ਕੋਲ ਹੁੰਦੀਆਂ ਜੀ, ਦਸ ਤੋਂ ਬਾਅਦ ਡਿਜ਼ਾਈਨ ਕਰਾਉਣੀ ਪੈਂਦੀ ਆ ਮੋਟਰ।
ਦਸ ਦੀਆਂ ਕੋਲ ਹੁੰਦੀਆਂ ਵੱਡੀ ਮੋਟਰ। ਹੂੰ, ਦਸ ਤੋਂ ਬਾਅਦ ਡਿਜ਼ਾਈਨ ਕਰਾਉਣੀ ਪੈਂਦੀ ਆ।
ਹਾਂਜੀ ਹਾਂਜੀ
ਕਿੰਨੀ ਪਾਵਰ ਤੱਕ ਲਾ ਦਿਓਗੇ ਜੇ ਵੱਡੀ ਤੋਂ ਵੱਡੀ?
ਬਾਈ, ਦਸ ਦੀ ਵੀ, ਦਸ ਤੋਂ ਬਾਅਦ ਬਾਰਾਂ ਦੀ, ਪੰਦਰਾਂ ਦੀ, ਵੀਹ ਦੀ, ਜਿੰਨੀ ਆਪਣੇ ਰਿਕੁਆਇਰਮੈਂਟ। ਪਾਣੀ ਦਾ ਲੈਵਲ ਦੇਖਣਾ ਪੈਂਦਾ, ਜਿਵੇਂ ਆਪਣੇ ਬਾਈ ਇੱਕ ਸੌ ਤੀਹ ਆ, ਆਪਣੇ ਵਾਟਰ ਲੈਵਲ ਇੱਕ ਸੌ ਤੀਹ ਚੱਲੀ ਜਾਂਦਾ, ਪੰਜਾਹ ਮੀਟਰ ਹੈੱਡ ਦੀ ਵੀ ਹੁੰਦੀ ਆ, ਸੱਤਰ ਮੀਟਰ ਹੈੱਡ ਦੀ ਵੀ ਬਣਦੀ ਆ।
ਹੂੰ
ਉਹ ਹਿਸਾਬ ਨਾਲ ਇਹਦੀ ਫਿਰ ਸੋਲਰ ਦੀ ਮੋਟਰ ਡਿਜ਼ਾਈਨ ਹੁੰਦੀ ਆ। ਦਸ ਤੱਕ ਆਪਣੇ ਕੋਲ ਹੁੰਦੀਆਂ ਵਾ ਮੋਟਰਾਂ, ਅਵੇਲੇਬਲ ਹੁੰਦੀਆਂ ਵਾ।
ਠੀਕ ਆ।
ਹਾਂ, ਉਹ ਤਾਂ ਆਪਣਾ ਦੋ ਤਿੰਨਾਂ ਦਿਨਾਂ ਦਾ ਪ੍ਰੋਸੈਸ ਆ ਨਾਲ ਹੀ ਆ। ਇਹ ਤੇ ਆਪਾਂ ਨੂੰ ਪੰਦਰਾਂ ਦਿਨ ਲੱਗ ਜਾਂਦੇ ਆ ਜਿਹੜੇ ਦਸ ਤੋਂ ਬਾਅਦ ਵਾਲੀ ਤੇ ਆਰਡਰ।
ਇਹਦੇ ਤੇ ਕੋਈ ਲੋਨ ਸੁਵਿਧਾ, ਕੋਈ ਸਬਸਿਡੀ?
ਹਾਂ, ਲੋਨ ਹੋ ਜਾਂਦਾ ਬਾਈ, ਲੋਨ ਹੋ ਜਾਂਦਾ। ਇਹ ਆਪਣੇ ਐਗਰੀਕਲਚਰ ਜਿਹੜਾ ਲੋਨ ਹੁੰਦਾ ਉਹਦੇ ਥਰੂ ਹੀ ਹੋ ਜਾਂਦਾ ਬਾਈ, ਸਰਕਾਰੀ ਬੈਂਕ ਦੇ ਥਰੂ ਹੋ ਜਾਂਦਾ ਵਾ ਉਹ।
ਹੂੰ ਜੀ, ਮਤਲਬ ਤੁਸੀਂ ਅਪਲਾਈ ਕਰ ਦਿੰਦੇ ਆ?
ਹਾਂ ਬਾਈ, ਆਪਾਂ ਅਪਲਾਈ ਕਰ ਦਿੰਦੇ ਆ। ਉਹਦੇ ਲਈ ਕੋਈ ਗਰੰਟਰ ਦੀ ਲੋੜ ਨਹੀਂ ਹੁੰਦੀ, ਆਪਣੇ ਸਿਬਲ ਚੈੱਕ ਕੀਤੇ ਜਾਂਦੇ ਆ ਸਿਰਫ, ਤੇ ਆਪਣੇ ਜ਼ਮੀਨ ਦਾ ਰਿਕਾਰਡ ਦੇਖਿਆ ਜਾਂਦਾ ਵਾ।
ਠੀਕ ਆ, ਮਤਲਬ ਹੋ ਜਾਂਦਾ ਜਲਦੀ।
ਹਾਂ, ਜਲਦੀ ਹੋ ਜਾਂਦਾ ਬਾਈ, ਤਿੰਨ ਕੁ ਦਿਨ ਦਾ ਪ੍ਰੋਸੈਸ ਆ ਸਾਰਾ ਜੀ ਇਹ।
ਇਹਦੇ ਚ ਕਿੰਨੀਆਂ ਵੈਰਾਈਟੀਆਂ ਤੁਹਾਡੇ ਕੋਲੇ?
ਇਹ ਚ ਬਾਈ ਦੋ ਆ, ਇੱਕ ਮੋਨੋ ਹਾਫ ਕੱਟ ਆ, ਇੱਕ ਬਾਈਫੇਸ਼ੀਅਲ ਆ। ਜਿਹੜੀ ਖੇਤਾਂ 'ਚ ਜ਼ਿਆਦਾ ਕਾਮਯਾਬ ਆ, ਇਹ ਮੋਨੋ ਹਾਫ ਕੱਟ ਹੀ ਆ।
ਬਾਈਫੇਸ਼ੀਅਲ ਨਹੀਂ?
ਜਿਹੜੀ ਬਾਈਫੇਸ਼ੀਅਲ ਆ ਬਾਈ, ਉਹਦੇ ਥੱਲੇ ਫਰਸ਼ ਹੋਣੀ ਚਾਹੀਦੀ ਆ, ਉਹਦਾ ਕੋਈ ਬਾ ਹਾਂ ਰਿਫਲੈਕਟ ਕਰੇ, ਇਹਦਾ ਕੋਈ ਬਾਹਲਾ ਫਾਇਦਾ ਨਹੀਂ, ਇਹੀ ਸਭ ਤੋਂ ਬੈਸਟ ਆ ਬਾਈ।
ਹਾਂ, ਵੀ ਥੱਲਿਓਂ ਵੀ ਰਿਫਲੈਕਟ ਕਰੇ। ਹਾਂ, ਨਹੀਂ ਜਦੋਂ ਝੋਨਾ ਲੱਗ ਜੂ ਤਾਂ ਰਿਫਲੈਕਟ ਕਰੂਗਾ ਪਾਣੀ ਚੋਂ।
ਨਹੀਂ, ਪਾਣੀ ਚ ਨਹੀਂ ਬਈ, ਫਰਸ਼ ਚਾਹੀਦੇ ਥੱਲੇ। ਜਿਹੜਾ ਅਸਲ ਮੇ ਉਹਦਾ ਅਸੂਲ ਆ, ਵਾਈਟ ਥੱਲੇ ਕਲਰ ਚਾਹੀਦਾ ਵਾ, ਉਹਦੇ ਨਾਲ ਫਿਰ ਰਿਫਲੈਕਟ ਕਰਦੀ ਆ ਹੀਟ।
ਠੀਕ ਹੈ,
ਮੋਨੋ ਹਾਫ ਕੱਟ ਹੀ ਜ਼ਿਆਦਾ ਚੱਲਦੀ ਆ ਆਪਣੇ।
ਠੀਕ।
ਬਾਕੀ ਆਪਣੇ ਕੋਲ ਉਹਦੀ ਡਰਾਈਵ ਹੁੰਦੀ ਆ ਉਸ ਤੋਂ ਬਾਅਦ ਦੀ, ਉਹਦੀ ਮੋਟਰ ਹੋਊਗੀ ਸਟੀਲ ਦੀ, ਐਸਐਸ ਦੀ ਮੋਟਰ, ਕਾਪਰ ਦੀ ਬਾਈਂਡਿੰਗ ਹੁੰਦੀ ਆ।
ਤੇ ਜੇ ਮੋਟਰ ਬੰਦੇ ਦੀ ਜ਼ਿਮੀਂਦਾਰ ਦੀ ਆਪਦੀ ਪਾਈ ਆ, ਉਹ ਚ ਚੱਲ ਬੂਟਾਂ ਚ?
ਉਹ ਨਹੀਂ ਬਾਈ, ਉਹ ਉਹ ਆਪਾਂ ਕਰਦੇ ਨਹੀਂ, ਜੋ ਅੱਜ ਕੱਲ੍ਹ ਬਾਜ਼ਾਰ 'ਚ ਚੱਲਦਾ ਸਿਸਟਮ, ਉਹ ਸਟਾਰ ਡੈਲਟਾ ਕਰਕੇ ਕਰ ਦਿੰਦੇ ਆ, ਪਰ ਉਹ ਆਪਾਂ ਕਰਦੇ ਨਹੀਂ ਬਾਈ ਕੰਮ।
ਹੂੰ
ਮੁੜ ਕੇ ਉਹਦੀ ਕੱਲ੍ਹ ਨੂੰ ਉਹਦਾ ਜਿਹੜੀ ਐਫੀਸ਼ੀਐਂਸੀ ਹੈ, ਇਹਦੀ ਪ੍ਰੋਗਰੈਸ 'ਚ ਫਰਕ ਪੈਂਦਾ ਵਾ।
ਮੋਟਰ
ਸਪੈਸ਼ਲ ਮੋਟਰ ਇਹਨੂੰ ਸਿੰਗਲ ਤਾਰ ਹੀ ਪੈਂਦੀ ਹੈ।
ਆਪਣੀ, ਜਿਵੇਂ ਆਪਣੇ ਦਸ ਤੋਂ ਉੱਪਰ ਦੇ ਡਬਲ ਪੈਂਦੀਆਂ ਤਾਰਾਂ, ਇਹਨੂੰ ਸਿੰਗਲ ਤਾਰ ਪੈਂਦੀ ਆ ਸਪੈ।
ਅੱਛਾ ਠੀਕ, ਮੇਰੇ ਹਿਸਾਬ ਨਾਲ ਦਸ ਕੁ ਵੱਜ ਗਿਆ।
ਹਾਂਜੀ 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 ਚੱਲ ਪੂ ਬਾਈ, ਚੱਲ ਪੂ ਜੀ।
ਚੱਲ ਪੂ, ਨੱਪ ਕੇ ਦਿਖਾਓ ਪਹਿਲਾਂ, ਪਹਿਲਾਂ ਇਹ ਕਾਰਜ ਕਰੋ, ਫਿਰ ਬਾਕੀ ਦੀਆਂ ਗੱਲਾਂ ਫੇਰ ਕਰਦੇ ਆ। ਸਾਡੇ ਆਪ ਦੇ ਘਰ ਦੇ ਬੰਦੇ ਆ ਬਾਈ ਇਹ ਜਿਹੜੇ ਲਾਉਂਦੇ ਆ। ਲੈ ਵੀ ਚੱਲ ਪਈ, ਚੱਲ ਪਈ। ਹਜੇ ਤੁਸੀਂ ਆਉਣ ਤੋਂ ਪਹਿਲਾਂ ਪਹਿਲਾਂ ਤਾਂ ਧੋਣੇ ਸੀ ਮੇਰੇ ਆਉਣ ਤੋਂ ਪਹਿਲਾਂ ਵੀ ਦੋ ਤਿੰਨ ਡਿਗਰੀਆਂ ਤਾਂ ਬਦਲਣੀਆਂ ਸੀ।
ਧੋਣੇ ਸੀ। ਹਾਂ
ਆਹ ਦੇਖ ਯਾਰ,
ਪਾਣੀ ਵਿੱਚ ਕੱਢ ਦੀ।
ਹਾਂ, ਭਾਫਾਂ ਕੱਢੀ ਜਾਂਦੀ ਆ।
ਇਹ ਚੈਣੇ ਤੁਹਾਡੇ ਮਹਿਕਮੇ ਨੂੰ ਚੈਲੰਜ ਆ ਵੀਰੇ। ਇਹ
ਹਾਂ ਬਾਈ, ਤੇਰੇ ਆਪਣੇ, ਮੈਂ ਤੈਨੂੰ ਪਹਿਲੀ
ਹਾਂ,
ਇਹ ਚੈਣੇ ਚੈਣੇ ਦੇ ਚੈਣੇ ਦੇ ਮਹਿਕਮੇ ਦੇ ਭਾਂਡੇ।
ਗੱਲ ਇਹ ਦੱਸਣਾ ਸੀ, ਮਹਿਕਮੇ ਦੇ ਬੰਦੇ ਆ ਨਾ ਬਾਈ, ਮਹਿਕਮੇ ਦੇ ਬੰਦੇ ਆ ਨਾ ਬਾਈ, ਐਸ
ਮਹਿਕਮੇ ਦਾ ਬੰਦਾ ਹੀ ਆ ਵੀ।
ਹਾਂ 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 ਇਹ ਤੁਹਾਡੇ ਮਹਿਕਮੇ ਦੇ ਭਾਂਡੇ ਬੋਰੀ 'ਚ ਪਾਉਣ ਲੱਗਿਆ ਸੀ, ਸਿੱਧੇ ਸੂ
ਐਸ ਆਪਣਾ ਇਹ ਜਿੱਤ ਵਾਲਾ ਬਾਈ। ਮੈਂ ਤਾਂ
ਹਾਂ,
ਇਹ
ਸਿੱਧੇ ਸੂਰਜ ਨਾਲ ਹੀ ਤਾਲੁਕ ਕਰ ਲਿਆ ਸੀ
ਹਾਂਜੀ ਹਾਂਜੀ
ਦੇਖ ਬਾਈ ਬਣ।
ਯਾਰ। ਮੈਂ ਪ੍ਰੀਤ ਯਾਰ ਸਿਰਾ ਗੱਲਬਾਤ ਆ ਯਾਰ, ਇਹਨੇ ਹਜੇ ਧਾਰ ਘਸਣੀ ਆ ਦੁਪਹਿਰੇ,
ਹਾਂ ਹੈ ਤਾਂ।
ਹਾਂਜੀ ਹਾਂਜੀ
ਹਜੇ ਤਾਂ ਮਿੱਠੀ ਧੁੱਪ ਆ
ਹਾਂ ਬਾਈ।
ਹਾਂਜੀ ਹਾਂਜੀ
ਹਨਾ, ਹਜੇ ਤਾਂ ਯਾਰ ਜਾਣੀ ਦਾ ਧੁੱਪ ਆ ਜਿਹੜੀ ਉਹ ਪਸ਼ੂ ਛਾਵੇਂ ਕਰਨ ਵਾਲੀ ਧੁੱਪ ਹੈ ਨੀ ਗੀ।
ਹਾਂਜੀ ਹਾਂ। ਹੂੰ। ਹਾਂ, ਸਹੀ ਗੱਲ ਆ।
ਹਜੇ ਤਾਂ ਬੰਦਾ ਕਹਿੰਦਾ ਵੀ ਬਿੰਦ ਰੋਕ, ਉਹ ਯਾਰ ਕੱਸ ਗਈ ਲੈ।
ਹਾਂਜੀ
ਹਾਂ,
ਜੇ ਕਿਤੇ ਹੁਣ ਵੀ ਆਪਾਂ ਬਾਲਟੀਆਂ ਲੈ ਕੇ ਧੋ ਦਈਏ ਨਾ, ਐਦੋਂ ਪਾਣੀ ਹੋਰ
ਦੋ ਚਾਰ
ਫਰਕ ਪੈ
ਵਧਾ ਦੂੰ।
ਪਰਸੈਂਟ ਵਧਾ ਦਿਓ ਇਹਨੂੰ।
ਜਾਂਦਾ ਬਾਈ ਉਹਦੇ ਨਾਲ, ਜ਼ਰੂਰ ਫਰਕ ਪੈਂਦਾ।
ਤੇ ਦੁਪਹਿਰਾ ਜਦੋਂ ਜਿਵੇਂ ਜਿਵੇਂ ਖਿੜੀ ਜਾਊਗੀ, ਜਾਣੀ ਦਾ ਅਮਲੀਆਂ ਵਾਲਾ ਕੰਮ ਆ ਯਾਰ, ਜਿਵੇਂ ਜਿਵੇਂ ਧੁੱਪ ਖਿੜੀ ਗਈ ਉਵੇਂ ਉਵੇਂ ਨੇ ਚਾਮਲੀ ਜਾਣਾ,
ਉਵੇਂ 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 ਵਧੀ ਜਾਣਾ ਬਾਈ।
ਸਹੀ ਗੱਲ ਆ।
ਉਵੇਂ ਉਵੇਂ ਚਾਮਲੀ ਜਾਣਾ ਹਨਾ।
ਹਾਂਜੀ ਹਾਂਜੀ ਵਧੀ ਜਾਣਾ। ਹਾਂਜੀ ਹਾਂਜੀ
ਮੈਂ ਤਾਂ ਪਹਿਲੇ।
ਕਿੰਨੇ ਕਿੱਲੇ ਕਿੰਨੇ ਕਿੱਲਿਆਂ ਤੇ ਆ ਬਾਈ ਤੇਰਾ?
ਪੰਜ ਕਿੱਲੇ ਆ ਬਈ।
ਪੰਜ ਕਿੱਲੇ ਨੇ।
ਹੁਣ ਕਣਕ ਨੂੰ ਅਸੀਂ ਮਗਰਲਾ ਪਾਣੀ ਲਾਇਆ ਉਦੋਂ ਫਰਵਰੀ 'ਚ, ਤੇ ਸਵਾ ਕਿੱਲਾ ਕਣਕ ਦੇ ਨਾਲ ਉਦੋਂ ਫਰਵਰੀ 'ਚ ਧੁੱਪ ਵੀ ਘੱਟ ਹੁੰਦੀ ਆ, ਤਕਰੀਬਨ ਨੌ ਵਜੇ ਸਾਢੇ ਨੌ ਚੱਲਦੀ ਹੁੰਦੀ ਸੀਗੀ, ਤੇ ਸਾਢੇ ਚਾਰ ਪੰਜ ਵਜੇ ਜਾਣੀ ਜਮਾਂ ਬੰਦ ਹੋ ਜਾਂਦੀ ਸੀ, ਧੁੱਪ ਘੱਟ ਜਾਂਦੀ ਸੀ।
ਮੇਰੇ ਮਨ ਦਾ ਆਹੀ ਵਹਿਮ ਸੀ, ਮੈਨੂੰ ਐ ਲੱਗਦਾ ਵੀ ਸਿਆਲਾਂ 'ਚ। ਅੱਛਾ ਸਿਆਲਾਂ ਵਾਲਾ ਤਜਰਬਾ ਤੁਸੀਂ ਕਰ ਲਿਆ ਤੇ
ਹਾਂ ਕਰ ਲਿਆ, ਕਿਉਂ ਅਸੀਂ ਅੱਠ ਫਰ ਆਪਾਂ ਦਸ ਫਰਵਰੀ ਨੂੰ ਅਸੀਂ ਚਲਾਤੀ ਆ, ਤੇ
ਹੂੰ
ਚਲਾਤੀ ਸੀ ਬਾਈ।
ਬਸ ਉਹਦੇ ਹੀ ਕਣਕ ਨੂੰ ਪਾਣੀ ਲਾਉਣ ਲੱਗ ਗਏ ਤੇ ਚੱਲ ਪਈ ਆ। ਸਵਾ ਕਿੱਲਾ ਕਣਕ ਦਾ ਠੋਕ ਕੇ ਭਰ ਦਿੰਦੀ ਸੀ ਹੱਥ ਨੂੰ।
ਲੋਨ ਸੇਵਾ ਵੀ ਉਪਲਬਧ ਆ। ਤੇ ਸਭ ਤੋਂ ਵੱਡੀ ਗੱਲ ਆ ਨਾ, ਸਾਡੇ ਇਲਾਕੇ ਨੇ ਤਾਂ ਇਹ ਗੱਲ ਦਾ ਡਰ ਹੀ ਮਨ 'ਚ ਰੱਖਿਆ ਵੀ ਇੱਧਰ ਚੱਲਣਗੀਆਂ ਪਤਾ ਨਹੀਂ ਨਹੀਂ ਚੱਲਣਗੀਆਂ, ਫੇਲ ਹੋਊ ਕਾਮਯਾਬ ਹੋਊ ਕੀ ਹੋਊਗਾ।
ਹਾਂ, ਚੱਲਣਾ ਨਹੀਂ ਬਾਈ।
ਮਤਲਬ ਤੁਸੀਂ ਕੀ ਕਰਨਾ, ਤੁਸੀਂ ਕਰੋ ਰਸੂਲਪੁਰ ਤੋਂ ਕੌਂਕਿਆਂ ਵਾਲੀ ਸੜਕ ਪਾਓ, ਤੇ ਕੌਂਕਿਆਂ ਵਾਲੀ ਸੜਕ ਤੇ ਜਦੋਂ ਤੁਸੀਂ ਗੇਟ ਲੰਘ ਗਏ ਵੱਡਾ, ਤੇ ਉਦੋਂ ਬਾਅਦ ਤੁਸੀਂ ਲੰਘਣ ਤੋਂ ਬਾਅਦ ਨਾ ਆਪਦੇ ਖੱਬੇ ਹੱਥ ਦੇਖਣਾ ਸ਼ੁਰੂ ਕਰ ਦਿਓ, ਤੇ ਤੁਹਾਨੂੰ ਆਹ ਛਤਰੇ ਜੇ ਲੱਗੇ ਦਿਸਣਗੇ, ਜਦੋਂ ਮਰਜ਼ੀ ਆ ਕੇ ਬਟਨ ਨੱਪ ਕੇ ਚਲਾ ਕੇ ਦੇਖ ਜਿਓ।
ਹਾਂਜੀ।
ਬਾਈ ਇੱਕ ਸੌ ਅੱਸੀ ਤੇ ਚੱਲੀ ਜਾਂਦੀ ਆ, ਦੋ ਸੌ ਦਸ ਤੇ ਚਲਾਈ ਆ ਮੋਟਰ।
ਇਹ ਦੋ ਸੌ ਦਸ ਤੇ ਪਹਿਲੇ ਦਿਨ ਚਲਾਈ ਆ, ਪਹਿਲੇ ਦਿਨ ਦੋ ਸੌ ਦਸ ਫੁੱਟ ਤੇ ਚੱਲੀ ਆ।
ਆ ਰੇਤਾ ਜਿਹੜਾ ਬਾਈ ਕੱਢਿਆ ਵਾ ਮੋਟਰ ਨੇ ਕੱਢਿਆ, ਸੋਲਰ ਦੀ ਨੇ ਸਾਰਾ ਚੱਕ ਕੇ।
ਇਹ ਮੋਟਰ ਦਾ ਕੱਢਿਆ, ਸੋਲਰ ਨੇ ਕੱਢਿਆ ਰੇਤਾ ਸਾਰਾ ਆ ਟਰਾਲੀ ਰੇਤੇ ਦੀ।
ਇਹ ਬੋਰ ਬੋਰ ਛੇ ਸੌ ਵਾਲਾ ਬਾਈ, ਇਹ ਬੋਰ ਬਲੌਕ ਹੋਇਆ ਹੋਇਆ ਸੀ, ਬੰਦ ਸੀ ਬਹੁਤ ਚਿਰ ਦਾ।
ਅੱਛਾ,
ਹਾਂ
ਪਿਛਲੇ ਸਾਲ ਅਸੀਂ ਜੂਨ ਚ ਬੋਰ ਕਰਕੇ ਛੱਡਤਾ, ਮੁੜ ਕੇ ਚਲਾਇਆ ਨਹੀਂ ਹੈਗਾ।
ਜੂਨ 'ਚ ਬੋਰ ਕਰਕੇ ਛੱਡਤਾ ਸੀ, ਚਲਾਇਆ ਇਹਨੇ ਇਹਨੇ ਹੀ ਬਣਾਇਆ ਪੱਤਣ।
ਹਾਂ, ਇਹਨੇ ਬਣਾਇਆ ਬਾਈ, ਇਹ ਇਹਨੇ ਕੱਢਿਆ ਹੋਇਆ ਰੇਤਾ।
ਆਹਾ ਉਹਦੇ ਟਰਾਲੀ ਰੇਤੇ ਦੀ ਜਾਣੀ ਇਹ ਮੋਟਰ ਨੇ ਕੱਢੀ ਆ।
ਯਾਰ ਜਿੰਨੀਆਂ ਆਪਣੇ ਪੰਦਰਾਂ ਦੀਆਂ ਮੋਟਰਾਂ ਪਾਣੀ ਦਿੰਦੀਆਂ, ਆਪਣੇ ਦਿੰਦੀਆਂ, ਇਹ ਉਹਨਾਂ ਦੇ ਰਹੀ ਆ।
ਹਾਂ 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 ਦੇ ਰਹੀ ਹੈ ਬਈ, ਦੇ ਰਹੀ ਹੈ।
ਇਹਦੀ ਪੰਦਰਾਂ ਦੀ ਮੋਟਰ ਦਾ ਤੇ ਦੂਜੀ ਪੰਦਰਾਂ ਦੀ ਮੋਟਰ ਦਾ ਕੋਈ ਫਰਕ ਨਹੀਂ। ਕਿਸੇ ਦੀ ਪੰਦਰਾਂ ਦੇ ਥਾਂ ਤੇ ਸਤਾਰਾਂ ਦੀ ਪਾਈ, ਉਹ ਗੱਲ ਵੱਖਰੀ ਆ, ਹਨਾ?
ਸਹੀ ਹੈ ਬਈ, ਸਹੀ ਹੈ, ਬਿਲਕੁਲ। ਉਹ ਗੱਲ ਵੱਖਰੀ ਹੈ, ਸਹੀ ਹੈ ਬਈ, ਬਿਲਕੁਲ ਸਹੀ ਹੈ ਜੀ।
ਪਰ ਆਪਣੇ ਜਿਹੜੀ ਐਸ ਏਰੀਏ 'ਚ ਹੁਣ ਬਾਹਲੇ ਬੰਦੇ ਕਹਿਣਗੇ ਯਾਰ ਪੰਦਰਾਂ ਦੀ ਮੋਟਰ ਇੰਨਾ ਹੀ ਪਾਣੀ ਕੱਢਦੀ ਆ, ਪਰ ਸਾਡੇ ਏਰੀਏ ਤੈਨੂੰ ਪਤਾ ਵੀ ਇੰਨਾ ਹੀ ਕੱਢਦੀ ਹੁੰਦੀ ਆ।
ਹਾਂਜੀ, ਇੰਨਾ ਹੀ ਕੱਢਦੀ ਹੈ, ਸਹੀ ਹੈ ਜੀ।
ਹਾਂ ਬਾਈ, ਇੱਕ ਵੱਡੀ ਗੱਲ ਹੋਰ ਵੀ ਹੈ ਨਾ ਦੀ, ਤੇ ਕਨੈਕਸ਼ਨ ਪਾਸ ਕਰਾਉਣਾ ਬਿਜਲੀ ਬੋਰਡ ਦੇ ਬੰਦੇ ਆ, ਮਿੰਟ 'ਚ ਹੀ ਕਰਾ ਦਿੰਦੇ ਆ।
ਹਾਂ ਹਾਂ ਹਾਂ,
ਮਿੰਟ 'ਚ ਕਰਾ ਦੇਣੀ।
ਇਹ ਵੀ ਚੱਕਰ ਆ ਨਾ ਸਾਰਾ।
ਸਿੱਧੀਆਂ ਭਾਖੜੇ ਨਾਲ ਹੀ ਤਾਰਾਂ, ਉਧਰੋਂ ਸੂਰਜ ਨਾਲ, ਉਧਰੋਂ ਇੱਧਰ, ਹਨਾ?
ਬਿਲਕੁਲ ਸਹੀ ਹੈ ਜੀ।
ਮਤਲਬ ਕੋਈ ਡਿੱਕੇ ਵਾਲੀ ਤਾਂ
ਬਿਜਲੀ ਬੋਰਡ
ਹਾਂਜੀ ਹਾਂਜੀ।
ਗੱਲ ਹੀ ਹੈ ਨਹੀਂ
ਵਾਲੇ ਬੰਦੇ ਹੀ ਆ, ਆਪਣੇ ਵਾਲੇ ਹੀ ਆ।
ਬਾਕੀ ਬਾਈ ਇਹਦਾ ਸਭ ਤੋਂ ਵੱਡਾ ਚੱਕਰ ਕੀ ਹੁੰਦਾ ਵਾ, ਜੋ ਵੀ ਜਦੋਂ ਇੱਕੋ ਕੰਪਨੀ ਦਾ ਸਾਰਾ ਕੁਝ ਆ ਨਾ, ਜਿਵੇਂ ਪੈਨਲ ਵੀ ਇਹਦੇ ਆ, ਆ ਜਿਹੜੀ ਡਰਾਈਵ ਆ ਜਿਹਨੂੰ ਆਪਾਂ ਜ਼ਿਮੀਦਾਰ ਸਟਾਰਟਰ ਕਹਿ ਦਿੰਦੇ ਆ, ਮੋਟਰ ਆ, ਤੇ ਇਹਦੀ ਪ੍ਰੋਗਰੈਸ 'ਚ ਫਰਕ ਪੈਂਦਾ ਬਾਈ।
ਜੀ। ਹੂੰ
ਕੱਲ੍ਹ ਨੂੰ ਕੋਈ ਫਾਲਟ ਪੈਂਦਾ ਤਾਂ ਕੰਪਨੀ ਦੀ ਜਵਾਬਦੇਹੀ ਹੁੰਦੀ ਆ, ਉਹਦੇ ਪ੍ਰਤੀ ਸਾਡੀ ਜਵਾਬਦੇਹੀ ਆ। ਜਦੋਂ ਅਲੱਗ-ਅਲੱਗ ਆਪਾਂ ਅੱਜ ਕੱਲ੍ਹ ਜੋ ਬਾਜ਼ਾਰ 'ਚ ਲਾਈ ਜਾਂਦੇ ਆ, ਉੱਥੇ ਤਿੰਨ ਚੀਜ਼ਾਂ ਅਲੱਗ ਲਾ ਗਏ, ਪੈਨਲ ਹੋਰ ਦੇ ਲਾ ਗਏ, ਡਰਾਈਵ ਹੋਰ ਦੇ ਲਾ ਗਏ, ਮੋਟਰ ਹੋਰ ਦੀ ਲਾ ਗਏ, ਉਹਦੇ ਨਾਲ ਫਰਕ ਪੈਂਦਾ ਬਾਈ। ਕੱਲ੍ਹ ਨੂੰ ਸਰਮਾਈ ਹੈ ਨਹੀਂ, ਤਿੰਨਾਂ 'ਚੋਂ ਕਿਹਨੂੰ ਸੱਦ ਕੇ ਅਸੀਂ ਕਵਾਂਗੇ? ਆਪਾਂ ਤਾਂ ਹੀ ਇੱਕੋ ਕੰਪਨੀ ਦਾ ਹੀ ਕੰਮ ਕਰਦੇ ਆ, ਇੱਕੋ ਹੀ ਸਮਾਨ ਲਾਉਂਦੇ ਆ ਸਾਰੇ ਕਾਸੇ ਦਾ।
ਤੇ ਆ ਜਿਹੜਾ ਯਾਰ ਸਟਾਰਟਰ ਆ, ਜੇ ਬਾਈ ਚਾਂਸ ਖਰਾਬ ਹੋ ਜੇ, ਦੀ ਕੋਈ ਕਿੰਨੇ ਚਿਰ ਦੀ ਜ਼ਿੰਮੇਵਾਰੀ ਆ?
ਇਹਦੀ ਬਾਈ ਸਾਲ ਦੀ ਆ, ਮੋਟਰ ਦੀ ਸਾਲ ਦੀ ਆ, ਪੈਨਲਾਂ ਦੀ ਪੱਚੀ ਸਾਲ ਦੀ ਵਰਕਿੰਗ ਦੀ ਆਪਣੀ ਵਾਰੰਟੀ ਆ, ਵੀ ਵਰਕਿੰਗ ਕੰਮ ਕਰਨ ਨੂੰ ਹਟ ਜਾਣ, ਹਾਂ ਐਫੀਸ਼ੀਐਂਸੀ ਘਟਾ ਜਾਣ, ਉਹਦੀ ਆਪਣੀ ਵਾਰੰਟੀ ਆ।
ਬਈ ਕਰੰਟ ਜੇ ਘੱਟ ਕੱਢਣ ਲੱਗੇ ਤਾਂ, ਹਾਂ ਵੀ ਜੇ ਕਰੰਟ ਘੱਟ ਕੱਢਣ ਲੱਗੇ ਉਹਦੀ ਜ਼ਿੰਮੇਵਾਰੀ ਤੁਹਾਡੀ ਹੈ, ਜੇ ਟੁੱਟ ਗਿਆ ਭੱਜ ਗਿਆ ਤਾਂ ਚਲੋ, ਹਨਾ?
ਹਾਂਜੀ ਹਾਂਜੀ ਬਿਲਕੁਲ। ਹਾਂਜੀ, ਡੈਮੇਜ ਨਾ ਹੋਵੇ ਬਾਈ, ਉੱਪਰ ਚੜ੍ਹ ਕੇ ਵੀ ਸਾਫ਼ ਹੋ ਜਾਂਦਾ ਇਹ।
ਹਾਂ, ਇੱਕ ਗੱਲ ਮੈਨੂੰ ਹੋਰ ਦੱਸੋ, ਇਹਦਾ ਢਾਂਚੇ ਦੇ ਸਿਰ ਤੇ ਵੀ ਬਹੁਤ ਕੁਛ ਆ, ਜਿਹੜਾ ਥੱਲੇ ਢਾਂਚਾ ਲੱਗਿਆ ਹੁੰਦਾ, ਇਹਦੇ ਥੱਲੇ ਢਾਂਚਾ ਲੱਗਿਆ, ਉਹ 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 ਕਿਵੇਂ ਕਿਹੋ ਜਿਹਾ ਗਲੂ ਤਾਂ ਨਹੀਂ, ਉਹ ਗਲ ਤਾਂ ਨਹੀਂ ਜਾਊਗਾ
ਹਾਂਜੀ,
ਨਹੀਂ, ਇਹ ਗੱਲ ਦਾ ਨਹੀਂ ਗਾ ਜੀ, ਇਹ ਜੀ ਆਈ ਲੱਗਾ ਹੋਇਆ।
ਜੀ?
ਆਪਾਂ ਉਸ ਵਾਲ ਦੀ ਫੈਕਟਰੀ 'ਚ ਗਏ ਤਾਂ ਸੀਗੇ।
ਇਹ ਕਿਹੜਾ ਇਹ ਇਹ ਉਹ ਉਹ ਲੱਗਿਆ ਵਾ ਜਿਹੜਾ ਕੀ ਕਹਿੰਦੇ ਹੁੰਦੇ ਆ ਹੌਟ ਡਿਪ, ਕਿਹੜਾ ਕਹਿੰਦੇ ਹੁੰਦੇ ਆ
ਇਹ ਜੀ ਆਈ ਲੱਗਾ ਹੋਇਆ ਜੀ, ਹੈਵੀ ਲੱਗਾ ਹੋਇਆ, ਛੇ ਖਿੱਚਾਂ ਵਾਲਾ ਸਟਰਕਚਰ ਹੈ ਜੀ।
ਜੀ?
ਹਾਂਜੀ, ਗਲਦਾ ਨਹੀਂ ਗਾ ਜੀ, ਪੱਟਿਆ ਨਹੀਂ ਜਾਂਦਾ ਜੀ।
ਇਹ ਗਲਦਾ ਨਹੀਂ, ਪੱਟਿਆ ਤਾਂ ਨਹੀਂ ਜਾਊਗਾ?
ਬਹੁਤ ਵਧੀਆ ਮਟੀਰੀਅਲ ਬੇਸ ਬਣਾ ਕੇ ਥੱਲੇ ਪਾਇਆ ਹੋਇਆ।
ਤਿੰਨ ਫੁੱਟ
ਠੀਕ ਹੈ।
ਤਿੰਨ ਫੁੱਟ ਡੂੰਘਾ ਪਾਇਆ, ਤਿੰਨ ਫੁੱਟ ਚੌੜਾ ਜੀ।
ਤਿੰਨ ਫੁੱਟ ਚੌੜਾ ਜੀ,
ਤੇ ਬਾਈ ਚਾਂਸ ਇਹਨੂੰ ਘੁਮਾਉਣਾ ਪਵੇ ਮਾੜਾ ਮੋਟਾ, ਘੁੰਮੂਗਾ?
ਇਹ ਉਹ ਨਾਟ ਆ ਜੀ, ਨਟ ਢਿੱਲੇ ਕਰਕੇ ਘੁੰਮ ਵੀ ਜਾਂਦਾ, ਜਿੱਧਰ ਨੂੰ ਸ਼ਾਮ ਨੂੰ ਸੂਰਜ ਇੱਧਰ ਹੁੰਦਾ ਇੱਧਰ ਨੂੰ ਘੁੰਮ ਜਾਂਦਾ।
ਘੁੰਮ ਜਾਂਦਾ ਜੀ।
ਇਹ ਜਿੱਧਰ ਨੂੰ ਮਰਜ਼ੀ ਕਰ ਲਓ ਡਾਇਰੈਕਸ਼ਨ ਇਹਦੀ।
ਹਾਂ, ਅਸੀਂ ਆ ਆ ਇਹਨੂੰ ਘੁਮਾ ਸਕਦੇ ਹਾਂ।
ਹਾਂਜੀ,
ਹਾਂਜੀ
ਮਸਲਾ ਕਹਿਣ ਤੋਂ ਭਾਵ ਇਹ ਆ ਵੀ ਨੇਰੀ ਨਾਲ ਪੱਟਿਆ ਨਹੀਂ ਜਾਊ,
ਹਾਂਜੀ ਹਾਂਜੀ
ਪੱਟਿਆ ਨਹੀਂ ਜਾਂਦਾ ਜੀ ਨੇਰੀ ਨਾਲ।
ਠੀਕ ਆ ਨਾ?
ਹਾਂਜੀ,
ਹਾਂਜੀ,
ਤੇ ਪਾਣੀ ਨਾਲ ਗਲੂਗਾ ਨਹੀਂ, ਗਲਦਾ ਨਹੀਂ,
ਪਾਣੀ ਨਾਲ ਗਲਦਾ ਨਹੀਂ ਜੀ,
ਗਲਦਾ ਨਹੀਂ।
ਤੇ ਘੁਮਾਉਣ ਵਾਲਾ ਹੈਗਾ।
ਘੁਮਾਉਣ ਵਾਲਾ
ਹਾਂਜੀ ਹਾਂਜੀ
ਮਤਲਬ ਕਹਿਣ ਤੋਂ ਭਾਵ ਇਹਦੇ ਲਈ ਵੀ ਤੁਸੀਂ ਜ਼ਿੰਮੇਵਾਰ ਖੜੇ ਆ।
ਹੈਗਾ ਜੀ। ਜ਼ਿੰਮੇਵਾਰ ਆ ਜੀ ਅਸੀਂ, ਜ਼ਿੰਮੇਵਾਰ ਆ ਪੂਰੇ।
ਹਾਂਜੀ ਖੜੇ ਜੀ।
ਬਸ ਠੀਕ ਆ। ਲੈ ਵੀ ਸੱਜਣੋ, ਗੱਲ ਹੈਗੀ ਆ ਉਹ ਬਈ ਜੇ ਕਿਸੇ ਨੇ ਚੱਲਦੀ ਦੇਖਣੀ ਚੱਲਦੀ ਦੇਖ ਲਓ, ਚਲਾ ਕੇ ਦੇਖਣੀ ਚਲਾ ਕੇ ਦੇਖ ਲਓ, ਪਾਣੀ ਪੀ ਕੇ ਦੇਖਣਾ, ਪਾਣੀ ਵੀ ਮਿੱਠਾ ਕੱਢਦੀ ਆ।
ਇੱਕ ਮੋਟਰ ਹੋਰ ਆ ਬਾਈ ਉਹ।
ਗੱਲ ਇਹ ਆ ਸੋਚਣ ਵਾਲੀ।
ਹਾਂਜੀ ਹਾਂਜੀ।
ਹਾਂਜੀ।
ਇੱਕ ਆ ਇੱਕ ਹੋਰ ਆ ਆਪਣੇ ਲੋਪ ਵਾਲੇ ਰਾਹ ਤੇ ਜੀ।
ਇੱਕ ਆਪਾਂ ਲੁੱਪ ਵਾਲੇ ਰਾਹ ਤੇ ਉਹ ਵੀ ਵਿਖਾ ਦਿੰਦੇ ਚੱਲਦੀ,
ਇਹ ਬਾਈ ਬਾਬਾ ਲਾਈਆਂ ਹੋਈਆਂ ਇਹਨਾਂ ਦੀਆਂ
ਹਾਂ ਉਹ ਵੀ ਆ, ਲਾਈ ਜਾਂਦੇ ਆ।
ਅੱਛਾ, ਤੁਸੀਂ ਇੱਧਰਲੇ ਇਲਾਕੇ 'ਚ ਕਾਫੀ ਘਰ ਲਾਤੀਆਂ,
ਹਾਂ,
ਇੱਧਰ ਕਾਫੀ ਲਾਏ ਵੇ,
ਅਠਾਰਾਂ ਹਿੰਮਤਪੁਰੇ ਲਾਇਆ, ਬਾਘੇ ਪੁਰਾਣੇ ਵਾਲੇ ਲਾਤੇ, ਬਹੁਤ
ਹਿੰਮਤਪੁਰੇ ਲਾ ਰਹੇ ਆ ਬਾਈ ਆਪਾਂ, ਮੁੱਦ ਕੀ ਲੱਗ ਗਏ ਆ,
ਮੁੱਦ ਕੀ ਲੱਗੀ ਹੋਈ।
ਕੀ ਲਾਈ ਬਾਬਾ ਲਾਇਆ ਕਨੈਕਸ਼ਨ ਬਹੁਤ ਲਾਤੇ ਬਾਈ।
ਬਾਘੇ ਪੁਰਾਣੇ ਲਾਈ ਆ।
ਮਤਲਬ ਆਪਣੇ ਏਰੀਏ 'ਚ ਕੰਮ ਪੂਰਾ ਸਿਰਾ ਕਰੀ ਜਾਂਦੇ ਆ
ਹਾਂਜੀ
ਪੂਰਾ ਪੂਰਾ
ਇਹ।
ਹਾਂਜੀ।
ਬਾਈ ਪੂਰਾ।
ਹਾਂਜੀ ਹਾਂਜੀ ਬਿਲਕੁਲ ਸਹੀ ਜੀ।
ਲੈ ਵੀ ਸੱਜਣੋ, ਸੋਲਰ ਵਾਲੀ ਮੋਟਰ, ਪਾਣੀ ਵੀ ਮਿੱਠਾ, ਗੱਲ ਇਹ ਆ, ਪਾਣੀ ਪਾਣੀ ਮਿੱਠਾ।
ਹਾਂ
ਇਹ ਪਾਣੀ ਦੀ ਮਿਠਾਸ ਦਾ ਵੀ ਫਰਕ ਪੈਂਦਾ ਸੋਲਰ ਨਾਲ।
ਹਾਂਜੀ ਬਾਈ, ਪੈਂਦਾ ਹੈ।
ਹਾਂਜੀ,
ਇਹ ਤਾਂ ਪਤਾ ਨਹੀਂ ਬਾਈ ਮੈਨੂੰ, ਪਰ ਮਿੱਠਾ ਪਾਣੀ ਜਦੋਂ ਪੀਤਾ ਬਾਈ।
ਹੈਂ, ਸੋਲਰ ਨਾਲ ਪੈਂਦਾ
ਪਾਣੀ ਮਿੱਠਾ ਵਾ।
ਹਾਂ, ਇਹ ਨਹੀਂ ਪਤਾ ਬਾਈ।
ਇਹ ਬੋਰ ਛੇ ਸੌ
ਹਾਂ,
ਪਾਣੀ ਛੇ ਸੌ ਵਾਲਾ ਨਾ ਪਾਣੀ।
ਵਾਲਾ ਬਾਈ, ਛੇ ਸੌ ਵਾਲਾ ਬੋਰ ਆ ਇਹ।
ਸਹੀ ਗੱਲ ਆ। ਹਾਂ।
ਹਾਂ ਬਾਈ, ਨੰਬਰ ਸਕਰੀਨ ਤੇ ਚੱਲ ਰਿਹਾ। ਸਾਡੇ ਭਰਾ ਏ, ਸਾਡੇ ਪਿੰਡ ਦੇ ਮੁੰਡੇ ਆ ਰਾਜੂ ਹੁਣੀ, ਬਹੁਤ ਵਿਸ਼ਵਾਸ ਵਾਲੇ ਬੰਦੇ ਆ।
ਹਾਂਜੀ।
ਜੇ ਕਿਸੇ ਵੀ ਸੱਜਣ ਨੇ ਕਨੈਕਸ਼ਨ ਲੈਣਾ, ਕੋਈ ਖੱਜਲ ਖਰਾਬ ਕਰਨ ਵਾਲੇ ਬੰਦੇ ਨਹੀਂ ਗੇ ਇਹ ਕਿਸੇ ਨੂੰ, ਠੀਕ ਹੈ ਕਿ ਨਹੀਂ? ਜਾਇਜ਼ ਜੈਨੂਅਨ ਗੱਲ ਕਰਨਗੇ, ਜਾਇਜ਼ ਜੈਨੂਅਨ ਰੇਟ ਲਾਉਣਗੇ। ਤੁਸੀਂ ਇਹਨਾਂ ਨੂੰ ਫੋਨ ਕਰਨਾ ਜੇ ਕਨੈਕਸ਼ਨ ਲੈਣਾ, ਤੁਹਾਨੂੰ ਜਿਸ ਦਿਨ ਲੱਗ ਸਕਦਾ ਹੋਇਆ ਉਸੇ ਦਿਨ ਦਾ ਤੁਹਾਨੂੰ ਤਰੀਕ ਦੇਣਗੇ, ਵਧੀਆ ਕੰਪਨੀ ਦਾ ਸਮਾਨ ਲਾ ਕੇ ਦੇਣਗੇ। ਨੰਬਰ ਨੋਟ ਕਰ ਲਓ ਸੱਜਣੋ, ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰ ਲਓ, ਜਿਨ੍ਹਾਂ ਦਾ ਭਾਈ ਯਾਰਾਂ ਆਪਦੇ ਭੈਣ ਭਾਈਆਂ ਨਾਲ ਮੋਟਰ ਮਾਟਰ ਦਾ ਮਾੜਾ ਮੋਟਾ ਕਲੇਸ਼ ਹੈ, ਜਾਂ ਭਾਈ ਕੋਈ ਬਾਰੀ ਬੂਰੀ ਦਾ ਡਿੱਕਾ ਪੈਂਦਾ, ਉਹ ਬੰਦਿਆਂ ਕੋਲੇ ਆਪਸ਼ਨ ਇਹ ਬਹੁਤ ਵਧੀਆ ਹੈਗਾ, ਕਿਉਂਕਿ ਆਪਣੇ ਇਲਾਕੇ 'ਚ ਕਨੈਕਸ਼ਨ ਤਾਂ ਮਿਲਦੇ ਹੀ ਨਹੀਂ ਤੇ ਨਾ ਮਿਲਣੇ ਹੀ ਆ।
ਹੂੰ, ਨਾ ਮਿਲਣੇ
ਇਹ ਨਾ ਤਾਂ ਖੋਲ੍ਹਣੇ ਆ ਤੇ ਨਾ ਇਹ ਖੁੱਲ੍ਹੇ ਆ।
ਨਾ, ਸਹੀ ਆ ਬਾਈ।
ਹਾਂਜੀ।
ਇਹ ਗੱਲ ਦੀ ਝਾਕ ਛੱਡ ਦਿਓ, ਆਹਾ ਹੀ ਹੱਲ ਆ।
ਹਾਂਜੀ,
ਬਾਕੀ ਬਾਈ ਇਹਨਾਂ ਦੀ ਦੁਕਾਨ ਵੀ ਐਚ ਡੀ ਐਫ ਸੀ ਸਾਹਮਣੇ, H D F C bank ਦੇ ਸਾਹਮਣੇ ਬੱਧਨੀ ਇਹਨਾਂ ਦੀ
bank ਬੱਧਨੀ ਆ।
ਜੇ ਜੇ ਐਚ ਡੀ ਐਫ ਸੀ ਦੇ ਸਾਹਮਣੇ ਇਹਨਾਂ ਦਾ ਦਫ਼ਤਰ ਆ, ਜੇ ਦਫ਼ਤਰ ਜਾ ਕੇ ਆਉਣਾ ਹੋਇਆ ਤਾਂ ਉੱਥੇ ਵੀ ਗੇੜਾ ਮਾਰ ਲਿਓ।
ਦੁਕਾਨ ਬਾਈ।
ਬਾਕੀ ਬਾਈ ਅਸੀਂ ਵਿਸ਼ਵਾਸ ਦਿਵਾਉਂਦੇ ਆ, ਜਦੋਂ ਵੱਡਾ ਬਾਈ ਸਾਡਾ ਪਿੰਡ ਦਾ ਮਾਣ ਆ, ਅਸੀਂ ਕਿਸੇ ਪੱਖੋਂ ਕੋਈ ਲਾਂਭੇ ਵਾਲਾ ਕੰਮ ਨਹੀਂ ਕਰਦੇ।
ਹੂੰ ਹੂੰ
ਪੂਰਾ ਸੌ ਪਰਸੈਂਟ ਆ ਅਗਲੇ ਦੀ ਪ੍ਰੋਗਰੈਸ ਆ, ਸਹੀ ਸਮਾਨ ਹੋਊਗਾ ਤੇ ਕਿਸੇ ਵੀ ਤਰ੍ਹਾਂ ਦੀ ਜੇ ਕੋਈ ਕੰਪਲੇਂਟ ਵੀ ਹੁੰਦੀ, ਅਸੀਂ ਬੈਠੇ ਆ, ਬੇਫਿਕਰੇ ਹੋ ਜਾਓ, ਪੂਰਾ ਵਧੀਆ ਕੰਮ ਕਰਾਂਗੇ।
ਯਾਰ ਜੇ ਇਹਨਾਂ ਦੀ ਕੰਪਲੇਂਟ ਆ ਗਈ, ਮੈਂ ਬੈਠਾ ਯਾਰ, ਗੱਲ ਮੁੱਕ ਗਈ।
ਬਸ ਬਾਈ।
ਤੁਸੀਂ ਐਂ ਕਹਿ ਲਓ ਵੀ ਸੁਖਜਿੰਦਰ ਦਾ ਇਹ ਕੰਮ ਆ, ਬਸ ਤੁਸੀਂ ਇਹ ਸਮਝ ਕੇ ਇਹਨਾਂ ਤੋਂ ਕੰਮ ਕਰਾ ਸਕਦੇ ਆ।
ਹਾਂਜੀ।
ਹਾਂਜੀ।